ਸੀਤਾ ਜਿਸ ਵਕਤ 20 ਸਾਲ ਦੀ ਉਮਰ ਵਿੱਚ ਜਵਾਨ ਹੋ ਕੇ ਵਰ ਪ੍ਰਾਪਤ ਹੋ ਗਈ ਤੇ ਰਾਜੇ ਜਨਕ ਨੇ ਸੀਤਾ ਜੀ ਦਾ ਵਿਆਹ ਰਚਾ ਦਿੱਤਾ। ਦੂਰ ਦੂਰ ਤੱਕ ਇਸ ਗੱਲ ਦੀ ਖਬਰ ਪਹੁੰਚਾ ਦਿੱਤੀ ਗਈ ਕਿ ਜਿਹੜਾ ਸੂਰਬੀਰ ਸੀਤਾ ਜੀ ਦਾ ਧਨੁਸ਼ ਉਠਾ ਦੇਵੇ, ਉਹ ਸੀਤਾ ਨੂੰ ਪਰਨਾ ਕੇ ਲਿਜਾ ਸਕਦਾ ਹੈ। ਜਿਸ ਵਕਤ ਸੀਤਾ ਜੀ ਦੇ ਵਿਆਹ ਦੀ ਸਾਰੀ ਦੁਨੀਆ ਵਿੱਚ ਖਬਰ ਪੁੱਜੀ ਤਾਂ ਸ਼੍ਰੀ ਰਾਵਣ ਜੀ ਬਹੁਤ ਚਿਰ ਦੇ ਇਸ ਗੱਲ ਦੇ ਮਗਰ ਸਨ ਕਿ ਸੀਤਾ ਨਾਲ ਸ਼ਾਦੀ ਮੈਂ ਕਰਵਾਵਾਂਗਾ। ਦੂਸਰੇ ਦਿਨ ਸੀਤਾ ਜੀ ਦੇ ਵਿਆਹ ਦਾ ਅਸਲੀ ਮੁਕਰਰ ਕੀਤਾ ਹੋਇਆ ਸਮਾਂ ਸੀ। ਰਾਵਣ ਰਾਤ ਦੇ ਵਕਤ ਆ ਕੇ ਚੋਰੀ ਧਨੁਸ਼ ਚੁੱਕ ਕੇ ਚਲਾ ਗਿਆ। ਰਾਵਣ ਜੀ ਦੇ ਮਨ ਵਿੱਚ ਇਹ ਡਰ ਸੀ ਕਿ ਜੇ ਮੈਂ ਧਨੁਸ਼ ਨੂੰ ਉਠਾ ਲਿਆ ਤਾਂ ਸੀਤਾ ਦੇ ਵਿਆਹ ਵਿੱਚ ਜਾਵਾਂਗਾ, ਜੇ ਧਨੁਸ਼ ਨਾ ਉਠਾਇਆ ਗਿਆ ਤਾਂ ਨਹੀਂ ਜਾਵਾਂਗਾ। ਰਾਵਣ ਨੂੰ ਇਸ ਚੀਜ਼ ਦਾ ਪੂਰਾ ਖਤਰਾ ਸੀ ਕਿ ਦੁਨੀਆ ਵਿੱਚ ਮੇਰਾ ਨਾਮ ਬੜਾ ਮਸ਼ਹੂਰ ਹੈ, ਕਿਤੇ ਵਿਆਹ ਵਿੱਚ ਆਏ ਹੋਏ ਯੋਧਿਆਂ ਦੇ ਸਾਹਮਣੇ ਮੇਰੀ ਹੱਤਕ ਨਾ ਹੋ ਜਾਵੇ। ਇਸੇ ਕਰਕੇ ਚੋਰੀ ਚੋਰੀ ਰਾਤ ਨੂੰ ਧਨੁਸ਼ ਚੁੱਕ ਕੇ ਲੈ ਗਿਆ। ਜਦੋਂ ਰਾਤ ਦੇ ਵਕਤ ਰਾਵਣ ਧਨੁਸ਼ ਉਠਾ ਕੇ ਲੰਕਾ ਵਿੱਚ ਚਲਾ ਗਿਆ, ਰਾਵਣ ਦੇ ਦਿਲ ਵਿੱਚ ਇਹ ਅਗਮਾਨ ਆ ਗਿਆ ਕਿ ਮੇਰੇ ਨਾਲੋਂ ਵੱਡਾ ਯੋਧਾ ਇਸ ਦੁਨੀਆ ਵਿੱਚ ਹੋਰ ਕੋਈ ਨਹੀਂ, ਹੁਣ ਸੀਤਾ ਨੂੰ ਮੈਂ ਹੀ ਪਰਨਾਵਾਂਗਾ। ਰਾਵਣ ਨੂੰ ਇਸ ਗੱਲ ਦਾ ਕੋਈ ਪਤਾ ਨਹੀਂ ਸੀ ਕਿ ਸ਼੍ਰੀ ਰਮਾਇਣ ਸਾਹਿਬ ਦੀ ਰਚਨਾ ਅਨੁਸਾਰ ਧਨੁਸ਼ ਮੈਂ ਇੱਕ ਵਾਰ ਹੀ ਚੁੱਕ ਸਕਦਾ ਹਾਂ। ਜਦੋਂ ਦੂਸਰਾ ਦਿਨ ਚੜ੍ਹਿਆ ਤਾਂ ਸੀਤਾ ਜੀ ਨੂੰ ਪਰਨਾਉਣ ਲਈ ਵੱਡੇ ਵੱਡੇ ਸਭ ਦੁਨੀਆ ਦੇ ਯੋਧੇ ਆਏ।